ਸੋ ਦੋਸਤੋ ਇੱਕ ਖੁਸ਼ਖਬਰੀ ਤੁਹਾਨੂੰ ਮੈਂ ਦੇਣ ਲੱਗਿਆ ਤੇ ਇੱਕ ਖੁਸ਼ਖਬਰੀ ਹੈਰੀਟੇਜ ਪਬਲਿਕ ਸਕੂਲ ਦੇ ਮੁੱਖ ਪ੍ਰਬੰਧਕ ਅਨਿਲ ਮਿਤਲ ਦੇ ਰਹੇ ਨੇ ਸੋ ਇਹ ਖੁਸ਼ਖਬਰੀ ਤੁਹਾਨੂੰ ਦਿਖ ਰਹੀ ਹੈ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕੋਚ ਦਵਿੰਦਰ ਸਿੰਘ ਦੇ ਲਾडले ਸ਼ਾਗਿਰਦ ਪਾਵਨ ਵਿਕਟਮ ਦੇ ਵਿੱਚ ਜੋ ਕਿ ਦੁਨੀਆ ਪੱਧਰੀ ਖੇਡਾਂ ਦੇ ਵਿੱਚ ਨਾਂ ਚਮਕਾ ਕੇ ਆਏ ਨੇ ਤੇ ਦੋ 골ਡ ਮੈਡਲ ਅੱਜ ਸਕੂਲ ਦੀ ਝੋਲੀ ਪਾਏ ਨੇ ਸੋ ਇੱਕ ਵੱਡੀ ਕੁਝ ਖਬਰ ਹੀ ਹੈ ਤੇ ਹੈਰੀਟੇਜ ਪਬਲਿਕ ਸਕੂਲ ਭਵਾਨੀਗੜ੍ਹ ਵਿਖੇ ਪਹੁੰਚਣ ਤੋਂ ਬਾਅਦ ਜੋ ਸਨਮਾਨ ਕੀਤੇ ਜਾ ਰਹੇ ਨੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹੈਰੀਟੇਜ ਪਬਲਿਕ ਸਕੂਲ ਦੇ ਵਿੱਚ ਵਿਕਰਮਜੀਤ ਸਿੰਘ ਤੇ ਨਾਲ ਉਹਨਾਂ ਦੇ ਪਿਤਾ ਜੀ ਛਾਤੀ ਚੌੜੀ ਹੋ ਜਾਂਦੀ ਹੈ ਸੀਨਾ ਚੌੜਾ ਹੋ ਜਾਂਦਾ ਜਦੋਂ ਬੇਟਾ ਕੋਈ ਵੱਡੀਆਂ ਮੱਲਾ ਮਾਰ ਕੇ ਪਹੁੰਚੇ ਤਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਸਕੂਲ ਦੇ ਅੰਦਰ ਸਨਮਾਨ ਹੋ ਰਿਹਾ ਪਹਿਲਾਂ ਗੱਲਬਾਤ ਸੁਣ ਲੈਣਿਆ ਨੂੰ ਪਤਾ ਲੱਗੀ ਵੀ ਪਾਵਰ ਲਿਫਟਿੰਗ ਵੀ ਇੱਕ ਗੇਮ ਐ ਇੱਚ ਵਧੀਆ ਫਿਊਚਰ ਬਣਾ ਸਕਦੇ ਆਪਾਂ ਤਾਂ ਮੈਂ ਪਾਵਰ ਲਿਫਟਿੰਗ ਚ ਕੰਟੀਨਿਊ ਕੀਤਾ ਸਟਾਰਟ ਕਰੀ ਮੈਂ ਛੋਟੇ ਕੰਪੀਟੀਸ਼ਨਸ ਖੇਡੇ ਆ ਜ਼ੋਨ ਦੇ ਜ਼ੋਨ ਲੈਵਲ ਦੇ ਡਿਸਟ੍ਰਿਕਟ ਲੈਵਲ ਦੇ ਸਟੇਟ ਲੈਵਲ ਦੇ ਤਾਂ ਨੈਸ਼ਨਲ ਚ ਵੀ ਖੇਡੇ ਮੈਂ ਮੇਰੇ ਨੈਸ਼ਨਲ ਚ 5 골ਡ ਮੈਡਲ ਹਲੇ ਤੱਕ ਆ ਚੁੱਕੇ ਨੇ ਇਸ ਗੇਮ ਨੂੰ ਅੱਗੇ ਲਿਜਾਣ ਲਈ ਕੀ ਦੀ ਹੈਲਪ ਲੈ ਕੇ ਚੱਲੇ ਹੁਸੀਂ ਅੱਗੇ ਇਸ ਗੇਮ ਨੂੰ ਅੱਗੇ ਲਿਜਾਣ ਲਈ ਜੀ ਮੇਰੇ ਕੋਚ ਦਪਿੰਦਰ ਸਿੰਘ ਦਾ ਬਹੁਤ ਧੰਨਵਾਦ ਹੈ ਉਹਨਾਂ ਨੇ ਮੈਨੂੰ ਇੱਕ ਅਲੀਕਲੀ ਚੀਜ਼ ਦੱਸੀ ਵੀ ਕਿਵੇਂ ਟੈਕਨੀਕਸ ਹੁੰਦੀਆਂ ਨੇ ਗੇਮ ਦੀਆਂ ਅਤੇ ਕਿਵੇਂ ਅਸੀਂ ਇਹਨੂੰ ਵਧੀਆ ਅੱਗੇ ਤੱਕ ਲੈ ਕੇ ਜਾ ਸਕਦੇ ਹਾਂ ਬਿਨਾਂ ਕਿਸੇ ਇੰਜਰੀ ਤੋਂ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿਉਂਕਿ ਜਦੋਂ ਕਿਸੇ ਵੀ ਗੇਮ ਦੇ ਵਿੱਚ ਬਾਹਰ ਵੀ ਜਾਣਾ ਹੁੰਦਾ ਹੈ ਨਾਲ ਸਟੱਡੀ ਵੀ ਕਰਨੀ ਹੁੰਦੀ ਹੈ ਘਰੋਂ ਕਿੱਦਾਂ ਦਾ ਮਾਹੌਲ ਮਿਲਿਆ ਤੁਹਾਨੂੰ ਘਰੇ ਜਿਹੜੇ ਪੇਰੈਂਟਸ ਨੇ ਉਹਨਾਂ ਵੱਲੋਂ ਕੀ ਜਿਹੜਾ ਤੁਹਾਨੂੰ ਰਿਸਪਾਂਸ ਮਿਲਿਆ ਇਸਗੇ ਘਰੋਂ ਹਮੇਸ਼ਾ ਵਧੀਆ ਹੀ ਰਿਸਪਾਂਸ ਮਿਲਿਆ ਜੀ ਉਹਨਾਂ ਨੇ ਸਪੋਰਟ ਕਰਿਆ ਕਰਦੇ ਆਂ ਤਾਂ ਸਪੋਰਟ ਦੀ ਸਪੋਰਟ ਤੋਂ ਬਿਨਾ ਆਪਾਂ ਕੋਈ ਵੀ ਚੀਜ਼ ਨਹੀਂ ਕਰ ਸਕਦੇ ਤਾਂ ਮੈਨੂੰ ਘਰ ਦੇ ਨੇ ਸਪੋਰਟ ਕਰਿਆ ਮੇਰੇ ਪਹਿਲਾਂ ਵੀ ਸਾਡੇ ਘਰੇ ਸਾਰੇ ਸਪੋਰਟਸ ਨਾਲ ਰਿਲੇਟਿਡ ਨੇ ਤਾਂ ਸਾਡੀ ਬਲੱਡ ਲਾਈਨ ਹੈ ਸਪੋਰਟਸ ਦੀ ਆ ਤਾਂ ਇਸ ਕਰਕੇ ਮੈਨੂੰ ਵੀ ਕੋਈ ਇਨੀ ਤਕਲੀਫ ਨਹੀਂ ਮਿਲੀ ਘਰੋਂ ਅਤੇ ਇਸਪੋਰਟ ਤੇ ਅਸਾਂ ਬਿਕਰ ਘਰ ਦੇ ਨਾਲ ਜਿੱਥੇ ਤੁਸੀਂ ਸਟੱਡੀ ਕਰ ਰਹੇ ਹੋ ਨੇ ਉਹ ਕਿਹੜੇ ਸਕੂਲ ਚ ਸਟੱਡੀ ਕਰਦੇ ਸੀ ਤੇ ਕਿਵੇਂ ਸਕੂਲ ਦੇ ਵਿੱਚੋਂ ਕੀ ਰਿਸਪਾਂਸ ਮਿਲਿਆ ਤੁਹਾਨੂੰ ਤਾਂ ਮੈਂ ਹੈਰੀਟੇਜ ਪਬਲਿਕ ਸਕੂਲ ਪਰ ਨਿਗਰ ਤੋਂ ਸਟੱਡੀ ਕਰ ਰਹੇ ਸੀ ਤੇ ਸਕੂਲ ਨੇ ਹਮੇਸ਼ਾ ਮੈਨੂੰ ਸਪੋਰਟ ਕਰਿਆ ਜੇ ਮੈਂ ਕਿਤੇ ਕੰਪੀਟੀਸ਼ਨ ਖੇਡਣ ਜਾਣਾ ਤਾਂ ਉਹ ਉਹਦੇ ਲਈ ਮੈਨੂੰ ਛੁੱਟੀਆਂ ਵੀ ਆਸਾਨੀ ਨਾਲ ਮਿਲ ਜਾਂਦੀਆਂ ਸੀ ਸਾਡੇ ਪ੍ਰਿੰਸੀਪਲ ਮੈਮ ਨੇ ਸਾਡੇ ਮਿੱਤਲ ਸਰ ਨੇ ਹਮੇਸ਼ਾ ਸਪੋਰਟ ਕਰੀ ਉਹਨਾਂ ਨੇ ਸਾਨੂੰ ਹਮੇਸ਼ਾ ਮੋਟੀਵੇਟ ਕਰਿਆ ਜੇ ਮੈਂ ਨੈਸ਼ਨਲ ਖੇਡਣ ਜਾਂਦਾ ਸੀ ਜਾਂ ਹੁਣ ਇੰਟਰਨੈਸ਼ਨਲ ਖੇਡ ਕੇ ਆਇਆ ਤਾਂ ਮੈਂ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਅਤੇ ਸਾਰਿਆਂ ਦੀ سپورਟ ਦੇ ਨਾਲ ਹੀ ਜਾਂਦਾ ਸੀ। ਬਿਕਰਮ ਇਸ ਜਰਨੀ ਦੌਰਾਨ ਤੁਹਾਨੂੰ ਕਿਸ ਤਰ੍ਹਾਂ ਦੇ ਚੈਲੰਜਸ ਫੇਸ ਕਰਨੇ ਪਏ? ਜੀ ਇਸ ਜਰਨੀ ਦੇ ਦੌਰਾਨ ਸਰ ਚੈਲੰਜਸ ਤਾਂ ਬਹੁਤ ਆਏ ਜਿਵੇਂ ਕਈ ਵਾਰੀ ਹਰ ਇੱਕ ਵਾਰ ਆਪਣਾ ਮੈਡਲ ਨਹੀਂ ਆਉਂਦਾ ਹੁੰਦਾ ਕਈ ਵਾਰੀ ਮੇਰਾ ਮੈਡਲ ਵੀ ਨਹੀਂ ਆਇਆ ਜੋ ਮੈਂ ਸ਼ੁਰੂ-ਸ਼ੁਰੂ ਸਟਾਰਟ ਕਰੀ ਤਾਂ ਫਿਰ ਮੈਂ ਆਪਣਾ ਮਨ ਨੂੰ ਦਲਾਸਾ ਦਿੱਤੇ ਤਾਂ ਕਿ ਹਬੀਬ ਚਲੋ ਮੈਂ ਆਪਣੀ ਲਿਫਟਾਂ ਵਧਾਈਆਂ ਮੈਂ ਪ੍ਰੈਕਟਿਸ ਕਰੀ ਤੇ ਤਾਂ ਮੈਂ 골ਡ ਮੈਡਲ ਲੈ ਸਕਦਾ ਅਕਾ ਇੱਕ ਇਸ ਗੇਮ ਦੇ ਦੌਰਾਨ ਇਵਨ ਕਿ ਕਈ ਜਿਹੜੀਆਂ ਕੰਟਰੀਜ਼ ਨੇ ਉਹ ਬੈਨ ਵੀ ਕਰ ਚੁੱਕੀਆਂ ਨੇ ਡਿਊ ਟੂ ਸਟੀਰੋਇਡ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਫੇਸ ਕਰਨਾ ਪਿਆ ਉਸ ਕੰਪੀਟੀਸ਼ਨ ਦੇ ਤਾਂ ਕਈ ਬੰਦੇ ਸੀਗੇ ਜੋ ਮੇਰੇ ਤੋਂ ਅੱਗੇ ਨਿਕਲ ਗਏ ਇਸਕ ਸਟੀਰੋਇਡ ਕਰਕੇ ਪਰ ਮੈਂ ਅੱਜ ਤੱਕ ਇਹ ਕੋਈ ਇਹ ਰਾ ਨਹੀਂ ਚੁਣਿਆ ਮੈਂ ਹਮੇਸ਼ਾ ਨੇਚਰਲ ਆਪਣੀ ਘਰ ਦੀ ਖਾਣ ਨਾਲ ਸਾਰਾ ਪ੍ਰੈਕਟਿਸ ਕਰੀ ਅਤੇ 골ਡ ਮੈਡਲ ਜਿੱਤੇ ਆ ਤੇ ਜਿਹੜੇ ਮੈਂ ਕੰਪੀਟੀਸ਼ਨ ਵੀ ਖੇਡੇ ਉਹ ਚ ਮੈਂ ਆਪ ਦਾ ਡੋਗ ਟੈਸਟ ਦੇ ਕੇ ਖੇਡੇ ਵੀ ਮੈਂ ਬਿਲਕੁਲ ਨੇਚਰਲ ਖੇਡਦਾ ਜਿਵੇਂ ਤੁਸੀਂ ਮਤਲਬ ਕਿ ਖੇਡ ਕੇ ਆਏ ਹੋ ਤੁਹਾਡੇ ਸੂਹ ਦੇ ਬੱਚੇ ਤੁਹਾਡੇ ਯਾਰ ਦੋਸਤ ਤੁਹਾਡਾ ਆਲਾ ਦਵਾਲਾ ਜਿਹੜੇ ਬੱਚੇ ਮਤਲਬ ਕਿ ਕਹਿ ਸਕਦੇ ਨਸਿਆਵਲ ਯਾਰ ਹੈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤਾਂ ਜੇ ਆਪਾਂ ਨਸ਼ੇ ਕਰਦੇ ਆ ਤਾਂ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਜੇ ਅੱਜ ਕੱਲ ਦੇ ਜਵਾਬ ਕੋਈ ਨਸ਼ਾ ਵੀ ਕਰਦਾ ਤਾਂ ਉਹ ਆਪਦੇ ਆਪ ਨੂੰ ਸੋਹਂਦੇ ਨੇ ਵੀ ਅਸੀਂ ਕੂਲ ਲੱਗਦੇ ਹਾਂ ਪਰ ਇਹ ਹੀ ਗੱਲ ਨਹੀਂ ਜੇ ਆਪਾਂ ਸਪੋਰਟਸ ਕਰਾਂਗੇ ਤਾਂ ਉਹ ਹੀ ਸਾਨੂੰ ਅੱਗੇ ਲੈ ਕੇ ਜਾਊਗਾ ਅਸੀਂ ਆਪਦੇ ਸਕੂਲ ਦਾ ਆਪਦੇ ਦੇਸ਼ ਦਾ ਨਾਮ ਰੋਸ਼ਨ ਕਰਾਂਗੇ ਜਿਵੇਂ ਮੈਂ ਕਰਿਆ ਇਟਸ ਅ ਪ੍ਰਾਊਡ ਮੂਮੈਂਟ ਟੂ ਆਲ ਆਫ ਅਸਰ ਕੀ ਇਹ ਬਹੁਤ ਵੱਡੀ ਇਕਮਾਨ ਦੀ ਗੱਲ ਹੈ ਜੋ ਬੱਚੇ ਨੇ ਅਚੀਵ ਕੀਤਾ ਹੈ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਇੰਟਰਨੈਸ਼ਨਲ ਲੈਵਲ ਤੇ ਜਾਣਾ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਤੇ ਇਹ ਤਾਂ ਬੜੇ ਮਾਣ ਦੀ ਗੱਲ ਹੈ ਕਿ ਸਾਡਾ ਬੱਚਾ ਦੋ ਇੰਟਰਨੈਸ਼ਨਲ ਲੈਵਲ ਦੇ ਵਿੱਚ ਦੋ 골ਡ ਲੈ ਕੇ ਆਇਆ ਜਿਸ ਤਰ੍ਹਾਂ ਸਕੂਲ ਦੇ ਵਿੱਚ ਸਟੱਡੀ ਦੇ ਨਾਲ ਗੇਮਾਂ ਕਰਨੀਆਂ ਉਹਦੇ ਵਿੱਚ ਕਾਫੀ ਦਿੱਕਤਾਂ ਦਾ ਕਸਾਮਨਾ ਕਰਨਾ ਪੈਂਦਾ ਕਿੰਦਰੀਆਂ ਇਹਨਾਂ ਨੂੰ ਜਿਹੜੀਆਂ ਪ੍ਰੋਬਲਮਾਂ ਜਾਂ ਤੁਸੀਂ ਸਟੱਡੀ ਦੇ ਵਿੱਚ ਕੀ ਦੇਖਿਆ ਕਿ ਜਿਹੜਾ ਚੇਂਜ ਆਇਆ ਬਿਕਰਮਜੀਤ ਦੇ ਸਰ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਸਾਡਾ ਜਿਹੜਾ ਟਾਈਮ ਸਕੇਡਿਊਲ ਹੈ ਟਾਈਮ ਟੇਬਲ ਸਾਡੇ ਸਕੂਲ ਦਾ ਹੈ ਉਹਦੇ ਵਿੱਚ ਹੀ ਅਸੀਂ ਬੱਚਿਆਂ ਨੂੰ ਸਪੋਰਟਸ ਲਈ ਬਹੁਤ ਪ੍ਰੇਰਿਤ ਕਰਦੇ ਹਾਂ ਕਿ ਬੱਚੇ ਜਿਹੜੇ ਹੈ ਗਰਾਊਂਡ ਤੇ ਜਾਣ ਗਰਾਊਂਡ ਲੈਵਲ ਤੇ ਜਾ ਕੇ ਆਪਣੇ ਆਪ ਨੂੰ ਫਿਟਨੈਸ ਦੇ ਵਿੱਚ ਅੱਗੇ ਲੈ ਕੇ ਆਣ ਐਦਾਂ ਹੀ ਉਹ ਸਟਾਰਟਿੰਗ ਦੇ ਵਿੱਚ ਸਾਡੇ ਸਾਰੇ ਬੱਚੇ ਹੀ ਜਾ ਰਹੇ ਆ ਬਿਕਰਮ ਵੀ ਉਹਨਾਂ ਵਿੱਚੋਂ ਇੱਕ ਹੈ ਪਹਿਲਾਂ ਇਹਨੇ ਇੱਥੇ ਗਰਾਊਂਡਿੰਗ ਵੀ ਕੀਤੀ ਹੈ ਸਾਰਾ ਸਪੋਰਟਸ ਦੇ ਵਿੱਚ ਇਹ ਰਿਹਾ ਹੈ ਸਪੋਰਟ ਦੇ ਵਿੱਚ ਰਹਿਣ ਦੇ ਨਾਲ ਇਹਦੇ ਵਿੱਚ ਇੱਕ ਕਾਬਲਤਾ ਹੈ ਕਿ ਨਹੀਂ ਮ ਆਫਟਰ ਦੈਟ ਇਹ ਫਿਰ ਜਿਮ ਗਿਆ ਜਿਮ ਦੇ ਵਿੱਚ ਇਹਨੂੰ ਪ੍ਰੇਰਣਾ ਮਿਲੀ ਕਿ ਮੈਂ ਪਾਵਰ ਲਿਫਟਿੰਗ ਕਰ ਸਕਦਾ ਮੇਰੀ ਬਾਡੀ ਇੰਨੀ ਸਟਰੈਂਥ ਏਬਲ ਹੈਗੀ ਹੈ ਕਿ ਮੈਂ ਸਟਰੈਂਥ ਚੱਕ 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 ਸਕਦਾ ਤਾਂ ਸੋ ਦੈਟ ਇਹਦਾ ਜਿਹੜਾ ਸੀਗਾ ਸਟੱਡੀ ਰਿਲੇਟਿਡ ਤੇ ਸਪੋਰਟਸ ਰਿਲੇਟਿਡ ਸਕੂਲ ਤੋਂ ਹੀ ਸ਼ੁਰੂ ਹੋਇਆ ਜਿਵੇਂ ਕਿ ਇਹਨੇ ਦੱਸਿਆ ਵੀ ਸਾਡੇ ਬਲੱਡ 'ਚ ਵੀ ਆ ਉਹ ਵੀ ਇਹਦੇ ਨਾਲ ਨਾਲ ਚੱਲ ਰਿਹਾ ਹੈ ਪਾਵਰ ਲਿਫਟਿੰਗ ਆਪਣੇ ਆਪ ਵਿੱਚ ਬਹੁਤ ਮਿਹਨਤ ਵਾਲਾ ਕੰਮ ਹੈ ਕਿਉਂਕਿ ਹਰ ਚੀਜ਼ ਕੋਈ ਬੜੀ ਈਜ਼ੀ ਨਹੀਂ ਹੁੰਦੀ ਕਿ ਚੱਕ ਚੁੱਕ ਲੈਣਾ ਕਿਸੇ ਵੀ ਚੀਜ਼ ਨੂੰ ਤਾਂ ਇਹਦਾ weight ਜਿਹੜਾ ਹੈ ਉਹ ਵੀ ਬਹੁਤ ਅੱਛਾ ਇਹ ਚੁੱਕਦਾ ਹੈ ਇਹਦੀ ਸਟਰੈਂਥ ਬਹੁਤ ਅੱਛੀ ਹੈ ਤਾਂ ਇਹ ਹੀ ਹੈ ਕਿ ਬੱਚਿਆਂ ਨੂੰ ਸਟੱਡੀ ਦੇ ਨਾਲ ਨਾਲ ਅਸੀਂ ਜਿਹੜਾ ਸਪੋਰਟਸ ਵੀ ਕਰਵਾਨੇ ਆ ਸਰ ਸਕੂਲ ਦੇ ਵਿੱਚ ਜਿਹੜਾ ਵਿਕਰਮਜੀਤ ਦਾ ਜਿਸ ਤਰ੍ਹਾਂ ਗੇਮਾਂ ਵੀ ਕਰਦਾ ਸੀ ਕੋਈ ਸੁਭਾਅ ਚ ਚੇਂਜ ਆਇਆ ਜਾਂ ਮਿਲ ਕੇ ਬੱਚਾ ਨਾਲ ਰਲ ਮਿਲ ਕੇ ਰਹਿੰਦਾ ਸੀ ਕਿਦਾਂ ਦਾ ਮਾਹੌਲ ਸੀ ਸਕੂਲ ਦਾ ਨਹੀਂ ਸਰ ਇਹ ਬਹੁਤ ਹੀ ਨਾਈਸ ਬੱਚਾ ਹੈਗਾ ਮੈਂ ਹੀ ਕਹੂੰਗੀ ਕਿ ਇਹ ਨਟੋਰੀਅਸ ਬੱਚਿਆਂ ਦੇ ਵਿੱਚ ਨਹੀਂ ਆਉਂਦਾ ਇਹਨੂੰ ਮੈਂ ਕਦੀ ਸ਼ਰਤ ਕਰਦੇ ਕੋਈ ਨਹੀਂ ਦੇਖਿਆ ਸਕੂਲ ਦੇ ਵਿੱਚ ਜਦੋਂ ਵੀ ਇਹ ਫ੍ਰੀ ਹੁੰਦਾ ਹੈ ਉਦੋਂ ਇਹ ਆਪਣੀਆਂ ਬੁੱਕਸ ਦੇ ਨਾਲ ਹੁੰਦਾ ਹੈ ਤੇ ਜਦੋਂ ਇਹਨੂੰ ਇਹ ਹੁੰਦਾ ਹੈ ਕਿ ਮੈਂ ਸਪੋਰਟਸ ਕਰਨੀ ਉਸ ਟਾਈਮ ਇਹ 101% ਆਪਣੀ ਸਪੋਰਟਸ ਨੂੰ ਦਿੰਦਾ ਹੈ ਤੇ ਇਹ ਇਵਨ ਦੋ ਇਹਦੇ ਨਾਲ ਨਾਲ ਸਾਡੇ ਸਕੂਲ ਕੈਬਿਨੇਟ ਦੇ ਵਿੱਚ ਸਕੂਲ ਸਪੋਰਟਸ ਕੈਪਟਨ ਵੀ ਹੈ ਮੈਨੂੰ ਇਹ ਦੇਖ ਕੇ ਬੜਾ ਅੱਛਾ ਲੱਗ ਰਿਹਾ ਹੈ ਵੀ ਇਸ ਬੱਚੇ ਦੀ ਉਪਲਬਧੀ ਹੈ ਜੋ ਇਹ ਆਪ ਨੂੰ ਦਿਖਦੀ ਹੈ ਜੇ ਉਪਲਬਧੀ ਹੈ ਪਰ ਇਹਦੇ ਪਿੱਛੇ ਜਿਹੜੀ ਦੀ ਮਿਹਨਤ ਹੈ ਉਹ ਸਕੂਲ ਨੂੰ ਪਤਾ ਹੈ ਇਹਦੇ ਕੋਚ ਨੂੰ ਪਤਾ ਹੈ ਤੇ ਇਸ ਨੂੰ ਪਤਾ ਹੈ ਇਸ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਸਾਨੂੰ ਬੜੀ ਖੁਸ਼ੀ ਹੈ ਜਿਸ ਤਰ੍ਹਾਂ ਵਿਕਰਮਜੀਤ ਨੇ ਜਿਹੜੀ ਮਿਹਨਤ ਕੀਤੀ ਆ ਹੋਰ ਕਿਹੜੀਆਂ-ਕਿਹੜੀਆਂ ਗੇਮਾਂ ਤੁਹਾਡੇ ਸਕੂਲ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਵਿਕਰਮਜੀਤ ਨੇ ਭਵਾਨੀਗੜ੍ਹ ਦਾ ਨਹੀਂ ਤੁਹਾਡੇ ਸਕੂਲ ਦਾ ਨਹੀਂ ਪੰਜਾਬ ਦਾ ਹੀ ਪੂਰੇ ਭਾਰਤ ਦਾ ਜਿਹੜਾ ਨਾਮ ਰੋਸ਼ਨ ਕੀਤਾ ਹੈ ਸਕੂਲ ਦੇ ਵਿੱਚ ਜੋ ਬੱਚੇ ਲੈਵਲ ਤੇ ਜਿਹੜੀਆਂ ਗੇਮਸ ਹੋਣੀਆਂ ਚਾਹੀਦੀਆਂ ਸਾਰੀਆਂ ਪ੍ਰੋਵਾਈਡਡ ਹੈ ਹੁਣ ਇਸ ਤੋਂ ਬਾਅਦ ਮੈਂ ਪੌਣੀਗੜ ਦੇ ਵਿੱਚ ਇੱਕ ਈਵਨਿੰਗ ਅਕੈਡਮੀ ਬਣਾਉਣ ਦਾ ਪਲਾਨ ਕਰ ਰਿਹਾ ਹਾਂ ਜਿਸ ਦੇ ਵਿੱਚ ਸ਼ਾਮ ਨੂੰ ਬੱਚੇ ਸਵੀਮਿੰਗ ਹੋਇਆ ਐਥਲੈਟਿਕਸ ਹੋਇਆ ਸਕੇਟਿੰਗ ਹੋਇਆ ਡਾਂਸ ਹੋਇਆ ਉਹ ਸਾਰੇ ਇੱਥੇ ਕਰ ਸਕਦੇ ਆ ਕਿਉਂਕਿ ਪੌਣੀਗੜ ਇੱਕ ਛੋਟਾ ਟਾਊਨ ਹੋਣ ਦੇ ਨਾਤੇ ਕੋਈ ਸ਼ਾਮ ਨੂੰ ਕੁਝ ਕਰਨ ਨੂੰ ਹੈ ਨਹੀਂ ਬੱਚਿਆਂ ਲਈ ਉਹ ਆਪਣੇ ਗਲਤ ਕੰਮਾਂ ਵੱਲ ਜਾਂ ਗਲੀਆਂ 'ਚ ਖੇលਦੇ ਆ ਇਸ ਲਈ ਮੇਰੀ ਕੋਸ਼ਿਸ਼ ਹੈ ਪੌਣੀਗੜ ਦੇ ਵਿੱਚ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਪ੍ਰੋਵਾਈਡ ਕੀਤਾ ਜਾਵੇ ਜਿਸ ਤਰ੍ਹਾਂ ਵਿਕਰਮਜੀਤ ਜਿਹੜਾ ਮੈਡਲ ਹਾਸਲ ਕਰਕੇ ਅੱਜ ਸਕੂਲ ਦੇ ਵਿੱਚ ਵੀ ਤੁਹਾਡੇ ਜਿਹੜੀ ਪੂਰੀ ਟੀਮ ਵੱਲੋਂ ਸਨਮਾਨਿਤ ਕੀਤਾ ਗਿਆ ਹੋਰ ਬੱਚਿਆਂ ਦੇ ਵਿੱਚ ਕਿੰਦਾ ਦਾ ਹੈਗਾ ਰੁਝਾਨ ਇਸ ਵਿਕਰਮਜੀਤ ਨੂੰ ਦੇ ਮੈਨੂੰ ਪੂਰੀ ਉਮੀਦ ਹੈ ਅੱਜ ਵਿਕਰਮ ਦੀ ਉਪਲਬਧੀ ਦੇਖ ਕੇ ਬਹੁਤ ਬੱਚੇ ਮੋਟੀਵੇਟ ਹੋਣਗੇ ਅਤੇ ਵਿਕਰਮ ਨੂੰ ਮੈਂ ਇੱਕ ਗੱਲ ਕਹੂੰਗਾ ਵੀ ਇਹ ਜੋ ਤੁਹਾਨੂੰ ਮੈਡਲ ਦਿੱਤਾ ਹੈ ਇਹ ਤੇਰੀ ਸ਼ੁਰੂਆਤ ਹੈ ਇਸ ਤੋਂ ਅੱਗੇ ਤੈਨੇ ਬਹੁਤ ਦੂਰ ਜਾਣਾ ਹੈ 올림픽ਸ ਦਾ ਟਾਰਗੇਟ ਰੱਖੋ ਕਿਉਂਕਿ ਜੇ ਤੁਸੀਂ ਟਾਰਗੇਟ ਵੱਡਾ ਹੋਗਾ ਤਾਂ ਹੀ ਅਚੀਵ ਕਰ ਪਾਵਾਂਗੇ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੁੰਗਾ ਜੋ ਬੱਚੇ ਦਾ ਜਿਸ ਚ ਇੰਟਰਸਟ ਹੈਗਾ ਠੀਕ ਹੈ ਵੀ ਪੇਰੈਂਟਸ ਨੂੰ ਹੁੰਦਾ ਵੀ ਮੇਰਾ ਬੱਚਾ ਪੜ੍ਹੇ ਪੜ੍ਹਨਾ ਵੀ ਜ਼ਰੂਰੀ ਹੈ ਪਰ ਜੇ ਬੱਚੇ ਦਾ ਇੰਟਰਸਟ ਗੇਮਸ ਦੇ ਵਿੱਚ ਹੈ ਤਾਂ ਉਹ ਕੋਈ ਬੁਰਾਈ ਨਹੀਂ ਹੈ ਇਹ ਬੱਚਾ ਇੱਕ ਐਗਜ਼ਾਮਪਲ ਹੈ ਜャ ਹੋਰ ਵੀ ਬਹੁਤ ਬੱਚੇ ਜਿਵੇਂ ক্রিকেট ਦੇ ਵਿੱਚ 18 ਸਾਲ ਦਾ ਜਸਸ ਵੀ ਅੱਜ ਬਹੁਤ ਅੱچھے ਮੱਲਾ ਮਾਰ ਰਿਹਾ ਹੈ ਵੀ ਬੱਚਿਆਂ ਨੂੰ ਸਪੋਰਟਸ ਵੀ ਆਪਣਾ ਕੈਰੀਅਰ ਚੁਣ ਲੈਣਾ ਚਾਹੀਦਾ